ਸੋ ਦੋਸਤੋ, ਬੰਗਿਆਂ ਦੀ ਮਸ਼ਹੂਰ ਦੁਕਾਨ ਸ਼ੁਭ ਲక్ష్ਮੀ ਐਮਪੋਰੀਅਮ, ਜੋ ਕਿ ਨਵੀਂ ਜਗ੍ਹਾ ਤੇ ਸ਼ਿਫਟ ਹੋਣ ਕਰਕੇ ਹੋਣ ਜਾ ਰਹੀ ਹੈ ਖਾਲੀ। ਸੋ ਤੁਸੀਂ ਵੇਖ ਸਕਦੇ ਜੇ ਕਿ ਰਸ਼ ਪੂਰਾ ਪਿਆ ਹੋਇਆ ਵਾ। ਸੋ ਕਸਟਮਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਵਾਕਈ ਰੇਟ ਜਿਹੜੀ ਇਹ ਕਹਿ ਰਹੀ ਹੈ ਕਿ ਅੱਧੇ ਰੇਟ ਕਰਤੇ ਆ, ਵਾਕਈ ਮਿਲ ਰਹੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਅਸੀਂ ਲੁਧਿਆਣੇ ਤੋਂ ਆਏ ਹਾਂ ਜੀ।
ਲੁਧਿਆਣੇ ਤੋਂ। ਤੇ ਰੇਟ ਠੀਕ ਹੈ ਇਹਨਾਂ ਦੇ ਕਦੇ ਮਤਲਬ?
ਰੇਟ ਬਹੁਤ ਵਧੀਆ ਰੇਟ।
ਜਿਸ ਤਰ੍ਹਾਂ ਕਹਿ ਰਹੇ ਸੀ ਕਿ ਅੱਧੇ ਰੇਟਾਂ ਦੇ ਸੂਟ ਅਸੀਂ ਕਰ ਦਿੱਤੇ ਆ।
ਹਾਂਜੀ, ਸਹੀ ਰੇਟ ਹੈ, ਰੇਟ ਵੀ ਸਹੀ ਹੈ, ਕੱਪੜਾ ਵੀ ਬਹੁਤ ਵਧੀਆ ਹੈ ਅੱਗੇ।
ਸੋ ਬਿਲਕੁਲ ਤੁਸੀਂ ਵੇਖ ਸਕਦੇ ਜੇ ਕਿ ਲਿਫਾਫੇ ਭਰ ਲਏ ਆ ਤੁਸੀਂ, ਵਾਕਈ ਫਿਰ ਰੇਟ ਜਾਇਜ਼ ਲੱਗੇ ਹੋਣੇ ਆ। ਤਾਂ ਆਂਟੀ, ਤੁਹਾਨੂੰ ਵੀ ਰੇਟ ਜਾਇਜ਼ ਲੱਗੇ?
ਹਾਂਜੀ, ਬਹੁਤ ਵਧੀਆ ਜੀ। ਮੈਂ ਪਹਿਲਾਂ ਵੀ ਸੂਟ ਲੈ ਕੇ ਗਈ ਹਾਂ ਤੇ ਮੈਂ ਲੈਣ ਤਾਂ ਦੋ ਤਿੰਨ ਸੂਟ ਆਈ ਸੀ, ਲੇਕਿਨ ਦਸ ਸੂਟ ਲੈ ਕੇ ਜਾ ਰਹੀ ਹਾਂ। ਰੇਟ ਵੀ ਸਹੀ ਹੈ, ਕੱਪੜਾ ਵੀ ਬਹੁਤ ਰੀਜ਼ਨੇਬਲ। ਅਸੀਂ ਲੁਧਿਆਣੇ ਤੋਂ ਹੀ ਹਾਂ ਜੀ। ਬਹੁਤ ਵਧੀਆ ਅ- ਗੱਲਬਾਤ ਕਰਨ 'ਚ ਵੀ ਬਹੁਤ ਬਿਲਕੁਲ ਠੀਕ ਗੱਲ ਕਰਦੇ ਨੇ ਸਾਡੇ ਨਾਲ।
ਜਿਹੜਾ ਵੀ ਭੈਣ ਭਰਾ ਮੇਰੀ ਦੁਕਾਨ ਤੋਂ ਦੋ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੂਗਾ, ਉਹਨੂੰ ਹੁਣ ਲੱਕੀ ਡਰਾਅ ਮਿਲੂਗਾ ਜੀ। ਉਹਦੇ ਵਿੱਚ ਅਸੀਂ ਆਹ ਪੰਜ ਸਾਰੇ ਦੇ ਸਾਰੇ ਡਰਾਅ ਕਰਨੇ ਆ ਜੀ। ਹਰ ਭੈਣ ਭਰਾ ਦਾ ਜਿਹਦਾ ਵੀ ਅੱਜ ਅਸੀਂ ਲੱਕੀ ਡਰਾਅ ਕੱਢਿਆ ਸੀਗਾ, ਐਦੀ ਅਗਲੇ ਮਹੀਨੇ ਅਸੀਂ ਹੋਰ ਨਵੇਂ ਲੱਕੀ ਡਰਾਅ ਕੱਢਾਂਗੇ।
ਇਹ ਭਾਜੀ ਸਮਾਨ ਲਿਆਂਦਾ ਵਾ ਕਿ ਖਾਲੀ ਹੈ ਡੱਬੇ? ਇਹ ਜ਼ਰੂਰ ਦਿਖਾਓ।
ਉਹ ਭਾਜੀ, ਖਾਲੀ ਡੱਬੇ ਕੋਈ ਗੱਲ ਨਹੀਂ, ਜੇ ਬਹੁਤੀ ਗੱਲ ਆ, ਤੁਹਾਨੂੰ ਚੈੱਕ ਕਰਕੇ ਦਿਖਾ ਦਿੰਦੇ ਆ। ਦੇਖ ਲਓ ਜੀ।
ਭਾਜੀ, ਮੈਂ ਨਾਲ ਚ ਕਰਨਾ, ਤੁਸੀਂ ਕਰਾਓ ਚੈੱਕ।
ਆਹ ਦੇਖੋ ਭਾਜੀ, ਚੈੱਕ ਕਰ ਲਓ ਜੀ। ਵਾਸ਼ਿੰਗ ਮਸ਼ੀਨ ਕੱਢਾਂਗੇ ਜੀ, ਐਲ ਈ ਡੀ ਵੀ ਕੱਢਾਂਗੇ ਜੀ, ਏਸੀ ਵੀ ਕੱਢਾਂਗੇ ਜੀ।
ਭਾਜੀ, ਏਸੀ ਵੀ ਮੈਂ ਚੈੱਕ ਕਰਨਾ।
ਆ ਲਓ ਭਾਜੀ, ਏਸੀ ਵੀ ਚੈੱਕ ਕਰ ਲਓ ਤੁਸੀਂ, ਕੋਈ ਗੱਲ ਨਹੀਂ ਜੀ। ਫਿਰ ਕੂਲਰ ਵੀ ਕੱਢਾਂਗੇ ਜੀ, ਆ ਵੀ ਕੱਢਾਂਗੇ ਜੀ ਭਾਜੀ, ਆਰਓ ਜਿਹੜਾ ਹੈਗਾ ਆ। ਸਾਰੇ ਪੰਜ ਦੇ ਪੰਜ ਲੱਕੀ ਡਰਾਅ ਕੱਢਾਂਗੇ, ਜਿੱਦਾਂ ਅਸੀਂ ਅੱਜ ਕੱਢੇ ਲਾਈਵ ਦੇ ਵਿੱਚ।
ਸੋ ਬਿਲਕੁਲ ਭਾਜੀ ਉਹਨਾਂ ਦੇ ਸਟੋਰ ਦੀ ਜਦੋਂ ਓਪਨਿੰਗ ਹੋਣੀ ਹੈ, ਜਦੋਂ ਉਧਰ ਸ਼ਿਫਟ ਹੋ ਗਏ, ਤੇ ਇਹ ਨਾਮ ਉਦੋਂ ਆਪਾਂ ਅਨਾਉਂਸ ਕਰਾਂਗੇ। ਤੇ ਭਾਜੀ, ਆਹ ਆਰਓ ਕਿੰਨਾ ਵਾਸਤੇ ਆ?
ਇਹ ਭਾਜੀ ਆਰਓ ਹੈਗਾ ਆ, ਜਿਹੜਾ ਵੀ ਭੈਣ ਭਰਾ ਮੇਰੀ ਵੀਡੀਓ ਨੂੰ ਸ਼ੇਅਰ ਕਰੂਗਾ, ਮੇਰੇ ਪੇਜ ਨੂੰ ਲਾਈਕ ਕਰੂਗਾ, ਇਹ ਉਹਨਾਂ ਨੂੰ ਮਿਲਣੇ ਪਹਿਲੇ ਲੱਕੀ ਦਸ ਵਨ ਨੂੰ।
ਸੋ ਬਿਲਕੁਲ ਜਿਸ ਤਰ੍ਹਾਂ ਕਿ ਆਪਾਂ ਪਿਛਲੀ ਵਾਰ ਜਿਹੜੇ ਵਿਨਰ ਗਏ ਸੀ ਨਾ, ਆਹ ਦੇਖੋ ਪਰਚੀਆਂ ਹਜੇ ਵੀ ਇੱਥੇ ਪਈਆਂ। ਉਹ ਵੀਡੀਓ ਭਾਜੀ ਉਹਨਾਂ ਦੇ ਪੇਜ ਤੇ, ਸ਼ੁਭ ਲక్ష్ਮੀ ਇੰਪੋਰੀਅਮ ਥੱਲੇ ਪੇਜ ਮੈਂਸ਼ਨ ਕਰਤਾ ਵਾ, ਉੱਤੇ ਪਈ ਆ। ਤੇ ਉਸ ਪੇਜ ਨੂੰ ਫੋਲੋ ਜ਼ਰੂਰ ਕਰੋ ਸਾਰੇ ਜਣੇ, ਕਿਉਂਕਿ ਅਗਲੇ ਵਿਨਰ ਵੀ ਉਸੇ ਪੇਜ ਤੇ ਹੀ ਕੱਢੇ ਜਾਣੇ ਆ। ਪੇਜ ਨੂੰ ਫੋਲੋ ਕਰ ਲਓ ਤੇ ਜਿਹੜੇ ਆਹ ਵੀਡੀਓ ਨੂੰ ਸਾਡੀ ਨੂੰ ਸ਼ੇਅਰ ਕਰਨਗੇ, ਲਾਈਕ ਕਰਨਗੇ, ਸ਼ੁਭ ਲక్ష్ਮੀ ਦੇ ਪੇਜ ਨੂੰ ਫੋਲੋ ਕਰਨਗੇ, ਪੇਜ ਨੂੰ ਫੋਲੋ ਕਰ ਲਓ। ਪੇਜ ਅਸੀਂ ਸਕਰੀਨ ਤੇ ਦਿਖਾਤਾ ਵਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਅਗਲਾ ਇਨਾਮ ਤੁਹਾਡਾ ਵੀ ਨਿਕਲ ਸਕਦਾ।
ਪਹਿਲੇ ਦਸ ਲੱਕੀ ਵਿਨਰ ਨੂੰ ਆ ਆਰਓ ਬਿਲਕੁਲ ਫ੍ਰੀ ਦਿੱਤਾ ਜਾਊਗਾ ਜੀ।
ਇਹ ਭਾਜੀ, ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਸੀ ਕਿ ਆਫਰਾਂ ਲਾ ਦੇਣੀਆਂ, ਦੁਕਾਨ ਸ਼ਿਫਟ ਕਰ ਰਹੇ, ਸਸਤਾ ਦੇ ਰਹੇ ਕਿ ਨਹੀਂ?
ਭਾਜੀ, ਆਹ ਦੇਖੋ, ਹੁਣ ਸਸਤਾ ਕਿਉਂ ਨਹੀਂ ਦੇ ਰਹੇ? ਬਾਜ਼ਾਰ ਵਿਕਦਾ ਹਜ਼ਾਰ ਬਾਰਾਂ ਸੌ ਰੁਪਏ ਦਾ, ਅਸੀਂ ਦੇਣਾ ਸਿਰਫ ਤੇ ਸਿਰਫ ਦੋ ਸੌ ਰੁਪਏ ਦੇ ਵਿੱਚ।
ਇਹ ਭਾਜੀ ਦੋ ਸੌ ਰੁਪਏ ਦੇ ਵਿੱਚ?
ਭਾਜੀ, ਸਿਰਫ ਤੇ ਸਿਰਫ ਦੋ ਸੌ ਰੁਪਏ ਦੇ ਵਿੱਚ।
ਤੇ ਭਾਜੀ, ਇੱਧਰ ਆ ਗਿਆ ਜੇ ਸੂਟ, ਇਹ ਹੈਗਾ ਸਤਾਰਾਂ ਸੌ ਵਾਲਾ।
ਇਹ ਭਾਜੀ ਅਸੀਂ ਦੇ ਦੇਣਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਜੀ।
ਇਹ ਭਾਜੀ ਪੰਜ ਸੌ ਰੁਪਏ ਦੇ ਵਿੱਚ ਮਿਲਣਾ?
ਸਿਰਫ ਤੇ ਸਿਰਫ ਭਾਜੀ ਪੰਜ ਸੌ ਰੁਪਏ ਦੇ ਵਿੱਚ।
ਇਹ ਤਾਂ ਭਾਜੀ ਵਾਕਈ ਯਾਰ, ਇੱਧਰ ਫੋਕਸ ਕਰਕੇ ਦਿਖਾਓ ਕਿ ਇਸ ਤਰ੍ਹਾਂ ਦੇ ਆਰਟੀਕਲ ਪੰਜ ਸੌ ਪੰਜ ਸੌ ਦੇ ਵਿੱਚ ਤੁਹਾਨੂੰ ਮਿਲਨੇ ਆ। ਭਾਜੀ, ਹੋਰ ਵੈਰਾਈਟੀਆਂ ਦਿਖਾਓ ਮਜ਼ਾ।
ਆਓ ਭਾਜੀ, ਹੋਰ ਵੈਰਾਈਟੀ ਦਿਖਾਣੇ ਤੁਹਾਨੂੰ, ਆਜੋ ਜੀ।
ਸੋ ਲਓ ਜੀ, ਸ਼ੁਭ ਲక్ష్ਮੀ ਇੰਪੋਰੀਅਮ ਨੇ ਕੋਟ ਸੈੱਟ ਤੇ ਤੁਹਾਡੇ ਵਾਸਤੇ ਲਗਾਤੀ ਆ ਹੋਰ ਵੀ ਵੱਡੀ ਆਫਰ। ਭਾਜੀ, ਬਾਰਾਂ ਸੌ ਦਾ ਮਿਲਦਾ ਮਾਰਕੀਟ 'ਚ, ਹੁਣ ਦੱਸੋ ਕੀ ਰੇਟ ਕਰਨੇ ਆ?
ਭਾਜੀ, ਬਾਰਾਂ ਸੌ ਦਾ ਬਾਜ਼ਾਰ 'ਚ ਵਿਕਦਾ, ਭਾਵੇਂ ਹਜ਼ਾਰ ਦਾ ਵਿਕਦਾ, ਅਸੀਂ ਦੇ ਦੇਣਾ ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ ਜੀ।
ਇਹ ਭਾਜੀ ਬਹੁਤ ਵੱਡਾ ਧਮਾਕਾ ਕਰਨ ਜਾ ਰਹੇ ਚਾਰ ਸੌ ਰੁਪਏ ਦੇ ਵਿੱਚ।
ਭਾਜੀ ਚਾਰ ਸੌ ਰੁਪਏ ਦੇ ਵਿੱਚ, ਸਿਰਫ ਚਾਰ ਸੌ ਰੁਪਏ ਦੇ ਵਿੱਚ।
ਤੇ ਭਾਜੀ ਇਹਦੇ ਵਿੱਚ ਆਰਟੀਕਲ ਕਿੰਨੇ ਕੁ ਮਿਲ ਜਾਣਗੇ?
ਭਾਜੀ ਆਰਟੀਕਲ ਬਹੁਤ ਸਾਰੇ ਮਿਲ ਜਾਣਗੇ, ਜਿ- ਜਿੰਨੇ ਡਿਜ਼ਾਈਨ ਕਹੋਗੇ ਓਨੇ ਡਿਜ਼ਾਈਨ ਮਿਲ ਜਾਣਗੇ ਜੀ।
ਸੋ ਬਿਲਕੁਲ ਆ ਵੀ ਆਰਟੀਕਲ ਭਾਜੀ ਦਿਖਾ ਦਿਓ। ਇੱਧਰ ਦੇਖੋ ਯਾਰ, ਕਿੰਨੇ ਪ੍ਰੀਮੀਅਮ ਆਰਟੀਕਲ ਤੁਹਾਨੂੰ ਮਿਲਣੇ ਆ, ਕੋਈ ਇੱਕ ਡਿਜ਼ਾਈਨ ਨਹੀਂ, ਕੋਈ ਦੋ ਡਿਜ਼ਾਈਨ ਨਹੀਂ। ਇੱਧਰ ਦੇਖੋ ਕਿ ਇਹ ਸਾਰੇ ਆਰਟੀਕਲ ਲੈਣ ਵਾਸਤੇ ਤੁਹਾਨੂੰ ਆਉਣਾ ਪੈਣਾ ਵਾ ਸ਼ੁਭ ਲਕਸ਼ਮੀ ਇੰਪੋਰੀਅਮ। ਰੇਟ ਮਿਲਣਾ ਜੀ ਚਾਰ ਸੌ, ਰੇਟ ਮਿਲਣਾ ਜੀ ਚਾਰ ਸੌ, ਰੇਟ ਮਿਲਣਾ ਜੀ ਚਾਰ ਸੌ ਤੇ ਰੇਟ ਮਿਲਣਾ ਜੀ ਚਾਰ ਸੌ, ਚਾਰ ਸੌ ਤੇ
ਚਾਰ ਸੌ ਰੁਪਏ ਦੇ ਵਿੱਚ ਜੀ, ਚਾਰ ਸੌ ਰੁਪਏ ਦੇ ਵਿੱਚ ਸਿਰਫ।
ਭਾਜੀ ਮੈਂ ਕਹਿੰਦਾ ਬਾਕੀ ਆਰਟੀਕਲ ਜਿੰਨੇ ਮਰਜ਼ੀ ਸਸਤੇ ਦੇਤੇ ਜੀ, ਇਧਰ ਆਰਟੀਕਲ ਵੇਖ ਲਓ ਜਰਾ ਧਿਆਨ ਨਾਲ, ਇਹਦੇ ਰੇਟ ਚੱਕੇ ਜਾਣੇ ਜੇ।
ਭਾਜੀ ਕੋਈ ਰੇਟ ਚੱਕੇ ਨਹੀਂ ਜਾਣੇ। ਆ ਸਾਰੇ ਆਰਟੀਕਲ ਤੁਹਾਨੂੰ ਸਾਢੇ ਛੇ ਸੌ ਤੋਂ ਲੈ ਕੇ ਸੱਤ ਸੌ, ਸਾਢੇ ਸੱਤ ਸੌ ਰੁਪਏ ਤੱਕ ਰੇਂਜ ਤੱਕ ਬਹੁਤ ਮਿਲ ਜਾਣੇ ਆ ਜੀ।
ਇਹ ਭਾਜੀ ਮਾਰਕੀਟ ਦੇ ਵਿੱਚ ਦੋ ਦੋ ਹਜ਼ਾਰ ਰੁਪਿਆ ਮੰਗਦੇ ਆ ਇਹਨਾਂ ਦਾ।
ਭਾਜੀ ਆਹ ਆਰਟੀਕਲ ਦੇਖੋ, ਇਹ ਮੇਰੇ ਕੋਲ ਮਿਲ ਜਾਣਾ ਤੁਹਾਨੂੰ ਸਿਰਫ ਤੇ ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ।
ਇਹ ਭਾਜੀ ਸਾਢੇ ਛੇ ਸੌ ਆ, ਮੈਂ ਕਹਿੰਦਾ ਆ ਅਠਾਰਾਂ ਸੌ ਤੋਂ ਘੱਟ ਨਹੀਂ।
ਇਹ ਭਾਜੀ ਤੁਹਾਨੂੰ ਮਿਲ ਜਾਣਾ ਸਾਢੇ ਸੱਤ ਸੌ ਰੁਪਏ ਦੇ ਵਿੱਚ।
ਆ ਭਾਜੀ ਸਾਢੇ ਸੱਤ ਸੌ ਦਾ ਵਾ।
ਸਿਰਫ ਤੇ ਸਿਰਫ ਭਾਜੀ ਸਾਢੇ ਸੱਤ ਸੌ ਰੁਪਏ ਦੇ ਵਿੱਚ। ਕਢਾਈ ਦੇਖੋ ਜਰਾ, ਕਿੰਨੀ ਸੋਹਣੀ ਕਢਾਈ ਆ, ਪੂਰਾ ਆਲ ਓਵਰ ਵਰਕ ਹੋਇਆ ਜੀ।
ਸੋ ਬਿਲਕੁਲ ਇੱਧਰ ਦੇਖੋ ਯਾਰ ਕਿ ਮੈਂ ਕਹਿੰਦਾ ਜੜੇ ਪਏ ਆ ਆਰਟੀਕਲ ਬਰਬਰੀ ਦਾ। ਇੱਧਰ ਦੇਖੋ, ਬਹੁਤ ਹੀ ਕਮਾਲ ਦਾ ਆਰਟੀਕਲ ਆ। ਵੱਡੇ ਵੱਡੇ ਸ਼ੋਰੂਮਾਂ 'ਚ ਕਹਿੰਦੇ ਆ ਜੀ ਅਠਾਰਾਂ ਸੌ ਦੇ ਦਿਓ, ਦੋ ਹਜ਼ਾਰ ਦੇ ਦਿਓ, ਪਰ ਭਾਜੀ ਕਮਾਲ ਕਰ ਰਹੇ ਯਾਰ।
ਔਰ ਭਾਜੀ ਲਾਈਨਿੰਗ ਇਹਨਾਂ ਦੇ ਨਾਲ ਹੀ ਮਿਲ ਜਾਣੀ, ਇਹ ਨਹੀਂ ਕਿ ਲਾਈਨਿੰਗ ਗਾਹਕ ਨੂੰ ਅਲੱਗ ਲੈਣੀ ਪੈਣੀ ਆ।
ਇਹ ਭਾਜੀ ਮੈਂ ਕਹਿੰਦਾ ਸਾਰੇ ਆਰਟੀਕਲ ਇਸੇ ਰੇਂਜ ਦੇ ਵਿੱਚ ਹੀ ਹੈ। ਭਾਜੀ ਇੱਧਰ ਬੜੇ ਪ੍ਰੀਮੀਅਮ ਆਰਟੀਕਲ ਆ ਗਏ ਆ ਵੀ ਇੱਕ ਨਾਲ ਇੱਕ ਫ੍ਰੀ ਦੇਣੀ ਹੈ।
ਭਾਜੀ ਆ ਵੀ ਇੱਕ ਨਾਲ ਇੱਕ ਫ੍ਰੀ ਦੇ ਦੇਣਾ। ਸੂਟ ਦੇਖੋ ਜੀ, ਗਲੇ ਤੇ ਬਹੁਤ ਸੋਹਣਾ ਵਰਕ ਆ, ਘੇਰਾ ਬਹੁਤ ਵਧੀਆ ਬਣਿਆ ਹੈ, ਦੁਪੱਟਾ ਦੇਖੋ ਨਾਲ ਜਰਾ।
ਸੋ ਬਿਲਕੁਲ ਇੱਧਰ ਭਾਜੀ ਦਿਖਾਓ ਕਿ ਦੁਪੱਟੇ ਤੇ ਵਰਕ ਮਿਲਣਾ, ਗਲੇ ਤੇ ਵਰਕ ਮਿਲਣਾ, ਇੱਧਰ ਘੇਰੇ ਤੇ ਵਰਕ ਮਿਲਣਾ ਤੇ ਸਾਰਾ ਹੀ ਆਰਟੀਕਲ ਕਮਾਲ ਦਾ ਵਾ। ਤੇ ਭਾਜੀ ਅਗਲਾ ਆਰਟੀਕਲ ਦਿਖਾਓ।
ਆਹ ਦੇਖੋ ਭਾਜੀ, ਇਹ ਬੁਟੀਕ ਸਟਾਈਲ ਦਾ ਬਿਲਕੁਲ ਵਰਕ ਆ ਜੀ। ਇਹ ਤੇ ਕਢਾਈ ਦੇਖੋ, ਦੁਪੱਟਾ ਦੇਖੋ, ਦੁਪੱਟਾ ਨਾਲ ਕਿੰਨਾ ਵਧੀਆ ਬਣਿਆ ਇਹਦੇ ਨਾਲ ਵੀ ਜੀ।
ਇਹ ਭਾਜੀ ਸੂਟ ਤੇ ਬੜੇ ਪ੍ਰੀਮੀਅਮ ਲੈ ਆਏ ਜੀ, ਆਰਟੀਕਲ ਬੜੇ ਨਜ਼ਾਰੇਦਾਰ ਆ। ਹੁਣ ਇੱਧਰ ਆਏ ਹੋਏ ਹੋਏ ਭਾਜੀ ਇਹ ਮੈਂ ਰੇਟ ਦੱਸ ਜੀ ਜਰਾ, ਰੇਟ ਪਤਾ ਲੱਗਣਾ ਚਾਹੀਦਾ।
ਭਾਜੀ ਰੇਟ ਇਹਦਾ ਹੈਗਾ ਸਿਰਫ ਤੇ ਸਿਰਫ ਛੱਬੀ ਸੌ ਰੁਪਈਆ।
ਇਹ ਭਾਜੀ ਛੱਬੀ ਸੌ ਦਾ ਮੈਂ ਨਹੀਂ, ਇਹ ਨਹੀਂ ਗੱਲ ਬਣੀ। ਛੱਬੀ ਸੌ ਦੇ ਵਿੱਚ ਰੇਟ ਘੱਟ ਕਰੋ। ਜੇ ਤੁਸੀਂ ਇਹ ਆਰਟੀਕਲ ਦੇ ਦਿਓ ਦੋ ਹਜ਼ਾਰ ਦਾ ਤੇ ਮੈਂ ਕਹਿੰਦਾ ਨਜ਼ਾਰਾ ਹੀ ਆ ਜਾਣਾ।
ਭਾਜੀ ਪਹਿਲਾਂ ਗੱਲ ਤਾਂ ਸੁਣ ਲਓ ਪੂਰੀ, ਛੱਬੀ ਸੌ ਦਾ ਇੱਕ ਨਹੀਂ ਦੇਣਾ, ਛੱਬੀ ਸੌ ਦੇ ਦੇਣੇ ਦੋ ਸੂਟ।
ਇਹ ਭਾਜੀ ਛੱਬੀ ਸੌ ਦੇ ਦੋ ਆ?
ਹਾਂਜੀ, ਦੋ ਸੂਟ ਜੀ।
ਇਹ ਭਾਜੀ ਉਸ ਹਿਸਾਬ ਨਾਲ ਤੇ ਤੇਰਾਂ ਸੌ ਦਾ ਹੋ ਗਿਆ।
ਭਾਜੀ ਤੇਰਾਂ ਸੌ ਦਾ ਸੂਟ ਇੱਕ ਦੇ ਦੇਣਾ ਸੀ।
ਇਹ ਭਾਜੀ ਫਿਰ ਇੱਕ ਨਾ ਪਾਸੇ ਕਰ ਦਿਓ ਤੇਰਾਂ ਸੌ ਦਾ, ਇਹ ਤੇ ਮੈਂ ਹੀ ਲੈ ਕੇ ਜਾਣਾ ਕਿਉਂਕਿ ਸਸਤਾ ਬੜਾ ਯਾਰ।
ਲੈ ਜਾਓ ਭਾਜੀ, ਲੈ ਜਾਓ, ਤੁਸੀਂ ਵੀ ਲੈ ਜਾਓ, ਕੋਈ ਗੱਲ ਨਹੀਂ।
ਸੋ ਬਿਲਕੁਲ ਇੱਧਰ ਅਗਲਾ ਆਰਟੀਕਲ ਹੋਏ ਹੋਏ, ਇੱਧਰ ਵੇਖੋ, ਐ ਲੱਗਦਾ ਨਾ ਜਿਸ ਤਰ੍ਹਾਂ ਥ੍ਰੀ ਡੀ ਵਰਕ ਕੀਤਾ ਹੁੰਦਾ ਕਿ ਸੂਟ ਦੇ ਉੱਤੇ। ਯਾਰ ਪਾਓਗੇ ਫੱਬੋਗੇ, ਕਮਾਲਾਂ ਹੋਣਗੀਆਂ। ਤੇ ਇੱਧਰ ਵੇਖੋ ਯਾਰ, ਮੈਂ ਕਹਿੰਦਾ ਨਜ਼ਾਰਾ ਲਿਆ ਰਹੇ ਆ ਭਾਜੀ ਪੂਰਾ। ਭਾਜੀ ਇਹ ਕਿਹੜਾ ਵਰਕ ਯਾਰ, ਬੜਾ ਪ੍ਰੀਮੀਅਮ ਜੇ, ਮੈਂ ਕਹਿੰਦਾ ਮਜ਼ਾ ਆ ਗਿਆ ਵੇਖ ਕੇ।
ਇਹਦੇ ਉੱਤੇ ਭਾਜੀ ਆਰੀ ਦਾ ਵੀ ਵਰਕ ਆ, ਹੈਂਡ ਵਰਕ ਵੀ ਆ, ਬੀਡਸ ਵਰਕ ਵੀ ਆ, ਸਾਰੇ ਤਰ੍ਹਾਂ ਦੇ ਵਰਕ ਆ ਜੀ ਇਹਦੇ ਉੱਤੇ।
ਸੋ ਬਿਲਕੁਲ ਆਰਟੀਕਲ ਬੜੇ ਪ੍ਰੀਮੀਅਮ ਆ, ਵੈਰਾਈਟੀਆਂ ਤੁਸੀਂ ਵੇਖੀ ਜਾਓ ਕਿ ਜਿਸ ਤਰ੍ਹਾਂ ਭਾਜੀ ਦੱਸ ਰਹੇ ਆ ਕਿ ਸਟੋਰ ਇਧਰੋਂ ਜਿਹੜਾ ਵਾ ਦੂਸਰੀ ਸਾਈਡ ਤੇ ਸ਼ਿਫਟ ਕਰਨਾ ਵਾ, ਜਿਸ ਕਰਕੇ ਇਹ ਸਾਰੇ ਹੀ ਆਰਟੀਕਲ ਤੁਹਾਨੂੰ ਬਹੁਤ ਹੀ ਵਾਜਬ ਰੇਟਾਂ ਤੇ ਮਿਲਣੇ ਆ।
ਭਾਜੀ, ਜਿਸ ਤਰ੍ਹਾਂ ਕਿ ਵੈਡਿੰਗ ਸੀਜ਼ਨ ਚੱਲ ਰਿਹਾ ਵਾ, ਉਹਦੇ ਵਾਸਤੇ ਡਰੈਸਾਂ ਤੇ ਕੀ ਆਫਰ ਹੈ ਜੀ?
ਭਾਜੀ, ਹਰ ਚੀਜ਼ ਦੇ ਉੱਤੇ ਫਿਰ ਉਹੀ ਸੇਮ ਹੀ ਆਫਰ ਆ ਜੀ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਸਾਡੇ ਕੋਲ ਇਹਨਾਂ ਦੇ ਜੋ ਸ਼ਰਾਰੇ ਵੀ ਹੈਗੇ ਆ, ਪਲਾਜ਼ੋ ਵੀ ਹੈਗੇ ਆ, ਲੌਂਗ ਡਰੈਸਸ ਮਿਲ ਜਾਣਗੀਆਂ ਤੁਹਾਨੂੰ, ਵੈਡਿੰਗ ਲਹਿੰਗੇ ਮਿਲ ਜਾਣਗੇ, ਪਾਰਟੀ ਵੇਅਰ ਲਹਿੰਗੇ ਮਿਲ ਜਾਣਗੇ, ਹਰ ਤਰ੍ਹਾਂ ਦੀ ਆਈਟਮ ਮਿਲ ਜੂਗੀ ਜੀ।
ਸੋ ਬਿਲਕੁਲ ਇੱਧਰ ਭਾਜੀ ਸਾਰੇ ਹੀ ਆਰਟੀਕਲ ਦੇਖੋ ਕਿ ਇੱਧਰ ਦੇਖੋ ਆਹ ਵਾ ਰਤਨਾਂ ਦਾ ਭੰਡਾਰ ਤੇ ਇੱਧਰ ਆਰਟੀਕਲ ਆ ਗਿਆ ਇਹ ਬੜਾ ਹੀ ਕਮਾਲ, ਤੇ ਇੱਧਰ ਆਏਗਾ ਜੇ ਵੈਡਿੰਗ ਸਪੈਸ਼ਲ ਹੈਂਡ ਵਰਕ। ਇੱਧਰ ਯਾਰ ਦਿਖਾ ਦਿਓ, ਮੈਂ ਕਹਿੰਦਾ ਜਲਵੇ ਆ, ਨਜ਼ਾਰੇ ਆ, ਧਮਾਕੇ ਆ, ਫਾਇਦੇ ਆ। ਆਉਣਾ ਕਿੱਥੇ ਆ ਤੁਸੀਂ? ਸ਼ੁਭ ਲక్ష్ਮੀ ਇੰਪੋਰੀਅਮ ਬੰਗੇ ਸ਼ਹਿਰ ਦੇ ਵਿੱਚ। ਮੈਡਮ, ਵੈਰਾਈਟੀ ਸਹੀ ਮਿਲ ਰਹੀ ਹੈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਮਾਸੀ
ਰੇਟ ਜਿਸ ਤਰ੍ਹਾਂ ਕਹਿੰਦੇ ਵੀ ਅੱਧੇ ਕਰਤੇ, ਵਾਕਈ ਕਰਤੇ ਆ?
ਹਾਂਜੀ, ਕਰ ਦਿੱਤੇ ਜੀ। ਮੈਂ ਇਹਨਾਂ ਦੇ ਗੁਆਂਢ ਵਿੱਚ ਹੀ ਹਾਂ। ਮੈਂ ਪਹਿਲਾਂ ਵੀ ਸ਼ੋਪਿੰਗ ਕੀਤੀ ਆ।
ਹਾਂ, ਓਕੇ ਓਕੇ, ਮੈਂ ਮਿਲਦਾ ਤੁਹਾਨੂੰ।
ਰੇਟ ਬੜੇ ਵਾਜਿਬ ਹੈ ਅਤੇ ਵਰਾਇਟੀ ਬਹੁਤ ਅੱਛੀ।
ਸੋ ਬਿਲਕੁਲ ਇੱਧਰ ਵੈਰਾਈਟੀਆਂ ਵੱਲ ਵੀ ਭਾਜੀ ਦਿਖਾ ਦਿਓ ਕਿ ਜਗਮਗ ਜਗਮਗ ਕਰਦੇ ਹੋਏ ਸੂਟ ਭਾਜੀ ਦਿਖਾ ਰਹੇ ਆ ਤੇ ਕਸਟਮਰਾਂ ਦੇ ਨਾਲ ਗੱਲਬਾਤ ਕਰਾਂਗੇ।
ਅੱਛਾ ਲੈ ਦੋ ਮਿੰਟ ਰੁਕਣਾ ਮਾੜਾ, ਮੈਂ ਵੀਡੀਓ ਸ਼ੁਰੂ ਕਰਾਂ, ਦੋ ਮਿੰਟ ਰੁਕਣਾ।
ਤਾਂ ਇੱਧਰ ਇੱਧਰ ਭਾਜੀ ਆ ਜਾਓ ਜਰਾ, ਅੱਗੇ ਆਈ ਜਾਓ, ਅੱਜ ਜਰਾ ਕਿ ਸਿੱਧਾ ਹੀ ਚੱਲੀ ਜਾਣ ਤੋਂ ਲਾਈਵ ਹੀ ਕੰਮ।
ਆ ਦਰਵਾਜ਼ਾ ਭੇਜ ਦੇ
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤਾਂ ਮੈਮ ਤੁਸੀਂ ਵੀ ਸ਼ਾਪਿੰਗ ਕਰ ਰਹੇ ਹੋ ਫਿਰ?
ਹਾਂਜੀ ਹਾਂਜੀ।
ਤਾਂ ਕਿਸ ਤਰ੍ਹਾਂ ਦੇ ਰੇਟ ਲੱਗੇ ਇਹਨਾਂ ਦੇ?
ਬਹੁਤ ਵਧੀਆ ਰੇਟ ਲੱਗਿਆ, ਬਾਜ਼ਾਰ ਨਾਲੋਂ ਕਾਫੀ ਜ਼ਿਆਦਾ ਘੱਟ ਆ।
ਵਾਕਈ ਮਤਲਬ ਜਿਹੜੀਆਂ ਚੀਜ਼ਾਂ ਇਹ ਕਹਿ ਰਹੇ ਆ ਕਿ ਦੁਕਾਨ ਖਾਲੀ ਕਰਨ ਜਾ ਰਹੇ ਆ, ਰੇਟ ਵਾਕਈ ਜਾਇਜ਼ ਆ ਫਿਰ?
ਹਾਂਜੀ ਹਾਂਜੀ ਹਾਂਜੀ।
ਤੇ ਭਾਜੀ ਜਿਸ ਤਰ੍ਹਾਂ ਇੱਧਰ ਵੀ ਆਰਟੀਕਲ ਬੜੇ ਪਿਆਰੇ ਆ, ਇਹਨਾਂ ਤੇ ਕੀ ਆਫਰ ਲਾਤੀ ਆ?
ਭਾਜੀ, ਇਹਦੇ ਨਾਲ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਆ। ਜਿਹੜਾ ਵੀ ਭੈਣ ਭਰਾ ਅੱਗੇ ਫ੍ਰੀ ਨਹੀਂ ਲੈਣਾ ਚਾਹੁੰਦਾ ਤੇ ਪੰਜਾਹ ਪਰਸੈਂਟ ਆਫ ਤੇ ਦਵਾਂਗੇ। ਬਿਲਕੁਲ ਗੋਟਾ ਪੱਤੀ ਦਾ ਵਰਕ ਆ, ਪਿਓਰ ਕਰੇਬ ਦੇ ਉੱਤੇ ਆਰਟੀਕਲ ਆ ਜੀ। ਦੁਪੱਟਾ ਪੂਰਾ ਬਣਾ ਐਮਬ੍ਰੋਇਡਰੀ ਦਾ, ਫੋਰ ਸਾਈਡ ਬਾਰਡਰ ਆ ਜੀ। ਆਹ ਦੇਖੋ ਭਾਜੀ ਨੈਕਸਟ ਆਰਟੀਕਲ, ਇਹ ਵੀ ਪੂਰਾ ਹੈਂਡਵਰਕ ਦੇ ਵਿੱਚ ਆ ਜੀ। ਇਹ 'ਚ ਵੀ ਆਈਟਮ ਆਪਣੇ ਕੋਲ ਬਹੁਤ ਮਿਲਣਗੇ, ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ।
ਸੋ ਬਿਲਕੁਲ ਇੱਧਰ ਆਰਟੀਕਲ ਦੇਖੋ ਯਾਰ ਕਿੰਨੇ ਪਿਆਰੇ ਆ। ਇੱਧਰ ਦੇਖੋ ਕਿ ਜੜੇ ਪਏ ਆ ਵਰਕ ਦੇ ਨਾਲ। ਇੱਧਰ ਦੇਖੋ ਕਿੰਨੇ ਪਿਆਰੇ ਪਿਆਰੇ ਹੈਂਡ ਵਰਕ ਦੇ ਆਰਟੀਕਲ ਆ। ਤੇ ਇੱਧਰ ਵੇਖੋ ਯਾਰ, ਇਹਨੂੰ ਕਹਿੰਦੇ ਆ ਜਲਵਾ। ਅੱਜ ਕੱਲ ਦੇ ਟ੍ਰੈਂਡਿੰਗ ਕਲਰ ਤੇ ਟ੍ਰੈਂਡਿੰਗ ਆਰਟੀਕਲ ਤੇ ਸਾਰੇ ਹੀ ਇੱਕ ਦੇ ਨਾਲ ਇੱਕ ਫ੍ਰੀ। ਓਏ ਹੋਏ ਭਾਜੀ ਕਮਾਲ ਕਰਤੀ ਯਾਰ, ਗਲਾ ਦਿਖਾਓ ਇੱਧਰ ਕਿੰਨਾ ਪਿਆਰਾ, ਬਾਜੂ ਤੇ ਵਰਕ, ਗਲੇ ਤੇ ਵਰਕ, ਮੈਂ ਕਹਿੰਦਾ ਨਜ਼ਾਰੇ ਹੀ ਲਿਆ ਦਿੱਤੇ ਆ ਭਾਜੀ ਉਹਨਾਂ ਨੇ। ਤੇ ਭਾਜੀ ਇਹ ਵੀ ਸਾਰੇ ਆਫਰ ਦੇ ਵਿੱਚ ਹੀ ਆ?
ਇਹ ਵੀ ਸਾਰੇ ਭਾਜੀ ਆਫਰ ਦੇ ਵਿੱਚ ਹੀ ਆ। ਸਿਲਕ ਦੇ ਉੱਤੇ ਆਰਟੀਕਲ ਆ, ਬਹੁਤ ਸੋਹਣਾ ਆਰਟੀਕਲ ਆ ਜੀ।
ਇਹ ਭਾਜੀ ਮੋਰਨੀ ਪਹਿਲਾਂ ਪਾ ਰਹੀ ਜੇ ਸੂਟ ਤੇ, ਮਹਿੰਗਾ ਹੋਣਾ ਜੇ।
ਇਹ ਭਾਜੀ ਮੋਰਨੀ ਪੂਰੀ ਪਹਿਲਾਂ ਪਾਊਗੀ ਜੀ। ਇਹਦੇ ਵਿੱਚ ਰੰਗ ਵੀ ਬਹੁਤ ਸੋਹਣੇ ਸੋਹਣੇ ਆ, ਜ਼ਰੂਰ ਪਹਿਲਾਂ ਪਾਊਗੀ, ਇੱਦਾਂ ਦੀ ਕੋਈ ਗੱਲ ਨਹੀਂ ਜੀ।
ਤੇ ਭਾਜੀ ਜਿਸ ਤਰ੍ਹਾਂ ਓਏ ਹੋਏ ਹੋਏ ਇੱਧਰ ਯਾਰ ਮੈਂ ਕਹਿੰਦਾ ਯਾਰ ਆਹ ਤੇ ਰਤਨਾਂ ਦਾ ਭੰਡਾਰ ਲਿਆਏ ਜੇ ਤੁਸੀਂ।
ਭਾਈ ਦੇਖੋ, ਪੂਰਾ ਹੈਂਡ ਵਰਕ ਦੇ ਵਿੱਚ ਹੈ ਜੀ। ਇਹਦੇ ਵਿੱਚ ਵੀ ਕਲਰ ਬਹੁਤ ਸਾਰੇ ਹੈਗੇ ਆਪਣੇ ਕੋਲ, ਇਹ 'ਚ ਵੀ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ ਤੁਹਾਨੂੰ ਜੀ।
ਸੋ ਬਿਲਕੁਲ ਓਏ ਭਾਜੀ ਆ ਵੀ ਦਿਖਾਓ ਯਾਰ ਫੋਕਸ ਕਰਕੇ ਕਿ ਇੱਧਰ ਦੇਖੋ ਯਾਰ, ਇੱਧਰ ਗਲੇ ਤੇ ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ ਵਾ। ਮੈਂ ਕਹਿੰਦਾ ਭਾਜੀ ਨਜ਼ਾਰਾ ਲਿਆਤਾ ਤੁਸੀਂ ਪੂਰਾ। ਇੱਧਰ ਵੇਖੋ ਗਲੇ ਤੇ ਵਰਕ ਕਿੰਨਾ ਪਿਆਰਾ ਕੀਤਾ ਹੋਇਆ ਆ। ਭਾਜੀ ਫੋਕਸ ਕਰਕੇ ਨਾ ਲਾਗੋਂ ਦਿਖਾਓ ਯਾਰ ਕਿ ਪਤਾ ਲੱਗੇ। ਇੱਧਰ ਵੇਖੋ ਕਿ ਰਤਨਾਂ ਦਾ ਭੰਡਾਰ ਕਹਿੰਦੇ ਕਿਹਨੂੰ ਆ, ਇਹ ਇੱਥੇ ਆ ਕੇ ਮਿਲਨੇ ਆ ਆਰਟੀਕਲ ਤੁਹਾਨੂੰ।
ਆਹ ਦੇਖੋ ਭਾਜੀ, ਰੌ ਸਿਲਕ ਦੇ ਉੱਤੇ ਆਰਟੀਕਲ ਹੈ ਜੀ, ਪੂਰਾ ਆਲ ਓਵਰ ਦੇ ਵਿੱਚ ਹੈਂਡ ਵਰਕ ਦੇ ਵਿੱਚ। ਇਹ ਵੀ ਬਹੁਤ ਸੋਹਣਾ ਭਾਜੀ, ਬਾਜ਼ਾਰ ਤੁਹਾਨੂੰ ਮਿਲਣਾ ਹੈ ਅੱਠ ਦਸ ਹਜ਼ਾਰ ਰੁਪਏ ਦੇ ਵਿੱਚ, ਇਹ ਸਾਡੇ ਕੋਲ ਤੁਹਾਨੂੰ ਮਿਲ ਜਾਊਗਾ ਸਿਰਫ ਤੇ ਸਿਰਫ ਛੱਬੀ ਸੌ ਰੁਪਏ ਦੇ ਵਿੱਚ।
ਇਹ ਭਾਜੀ ਇੰਨੇ ਮਹਿੰਗੇ ਮਹਿੰਗੇ ਆਰਟੀਕਲ ਇੰਨੇ ਘੱਟ ਰੇਟਾਂ ਤੇ?
ਹਾਂਜੀ ਭਾਜੀ, ਇੰਨੇ ਘੱਟ ਰੇਟਾਂ ਤੇ ਮਿਲ ਜਾਣੇ ਆ ਜੀ।
ਸੋ ਬਿਲਕੁਲ ਇੱਧਰ ਦੇਖੋ ਯਾਰ, ਦੁਪੱਟੇ ਕਿੰਨੇ ਪਿਆਰੇ ਆ, ਆਰਟੀਕਲ ਕਿੰਨੇ ਪ੍ਰੀਮੀਅਮ ਤੁਹਾਨੂੰ ਮਿਲਨੇ ਆ ਯਾਰ। ਮੈਂ ਕਹਿੰਦਾ ਇੱਧਰ ਭਾਜੀ ਤੇ ਪੂਰੀ ਐਂਡ ਕਰਾਈ ਜਾਂਦੇ। ਇੱਧਰ ਦੁਪੱਟੇ ਤੁਹਾਨੂੰ ਫੁੱਲ ਸਾਈਜ਼ ਇੱਧਰ ਦਿਖਾ ਦਈਏ ਜਰਾ ਇੱਧਰ।
ਆਹ ਦੇਖੋ ਭਾਜੀ, ਪੂਰਾ ਤੰਬੂ ਜਿੱਡਾ ਦੁਪੱਟਾ ਮਿਲਣਾ ਆ ਜੀ।
ਸੋ ਬਿਲਕੁਲ ਇੱਧਰ ਦੇਖੋ ਕਿੰਨੇ ਫੁੱਲ ਫਲਾਈ ਦੁਪੱਟੇ ਤੇ ਇੱਧਰ ਆਰਟੀਕਲ ਵੇਖੋ ਯਾਰ ਕਿ ਇੱਕ ਤੋਂ ਇੱਕ ਹਟ ਕੇ ਆਰਟੀਕਲ ਤੁਹਾਨੂੰ ਦਿਖਾ ਰਹੇ ਆ। ਜੇ ਵਧੀਆ ਲੱਗ ਰਿਹਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਇੱਧਰ ਕਹਿੰਦੇ ਫੁਲਕਾਰੀ ਵਾਲਾ ਦੁਪੱਟਾ ਚਾਹੀਦਾ, ਇਹ ਭਾਜੀ ਫੜੋ ਜਰਾ ਕਿ ਇੱਧਰੋਂ ਆਪਾਂ ਦਿਖਾਈਏ ਜਰਾ ਕਿ ਫੁਲਕਾਰੀ ਵਾਲਾ ਦੁਪੱਟਾ ਕਿਹਨੂੰ ਕਹਿੰਦੇ ਆ। ਇੱਧਰ ਵੇਖੋ ਯਾਰ, ਕਿੰਨਾ ਲਾਜਵਾਬ ਦੁਪੱਟਾ, ਕਿੰਨਾ ਪਿਆਰਾ ਆਰਟੀਕਲ, ਤੇ ਇਹ ਵੀ ਤੁਹਾਨੂੰ ਇੱਕ ਨਾਲ ਇੱਕ ਫ੍ਰੀ ਇਸ ਤਰ੍ਹਾਂ ਦੇ ਆਰਟੀਕਲ ਦੇ ਦੇਣੇ ਆ ਭਾਜੀ ਉਹਨਾਂ ਨੇ।
ਕਾਟਨ ਦੇ ਵਿੱਚ ਆਪਣੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਮਿਲ ਜੂਗੀ। ਕਾਟਨ ਦੇ ਵਿੱਚ ਆਪਣੇ ਕੋਲ ਸੌ ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ। ਜਿੰਨੀ ਮਰਜ਼ੀ ਰੇਂਜ ਦੇਖੋ ਜੀ, ਜਿੰਨੇ ਮਰਜ਼ੀ ਡਿਜ਼ਾਈਨ ਦੇਖੋ ਜੀ। ਹੁਣ ਜਦੋਂ ਬਿਲਕੁਲ ਬੁਟੀਕ ਸਟਾਈਲ ਦਾ ਵਰਕ ਆ, ਇਹਦੇ ਵਿੱਚ ਆਪਣੇ ਕੋਲ ਹੋਰ ਬਹੁਤ ਸਾਰੇ ਡਿਜ਼ਾਈਨ ਆ ਜੀ, ਬਹੁਤ ਆਈਟਮਾਂ ਮਿਲ ਜਾਣਗੀਆਂ। ਆਹ ਦੇਖੋ ਜੀ, ਮਸ਼ਲੀਨ ਦੇ ਉੱਤੇ ਆ ਗਿਆ ਜੀ ਆਪਣੇ ਕੋਲ, ਇਹਦਾ ਚੁੰਨੀ ਪ੍ਰਿੰਟਡ ਆ, ਇਹਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ ਜੀ। ਆਹ ਦੇਖੋ ਭਾਜੀ, ਇੱਕ ਬਿਲਕੁਲ ਥ੍ਰੈਡ ਵਰਕ ਦੇ ਵਿੱਚ ਆ ਜੀ। ਇਹਦਾ ਗਲਾ ਦੇਖੋ, ਬਿਲਕੁਲ ਨੈਕ ਲਾਈਨ ਆ ਜੀ।
ਸੋ ਸੋ ਬਿਲਕੁਲ ਆਰਟੀਕਲ ਦੇਖੋ ਕਿ ਕਾਟਨ ਦੇ ਵਿੱਚ ਕਿੰਨੇ ਪ੍ਰੀਮੀਅਮ ਭਾਜੀ ਤੁਹਾਡੇ ਵਾਸਤੇ ਲਿਆਏ ਆ, ਕਿ ਪ੍ਰਿੰਟਿੰਗਾਂ ਦੇਖੋ ਕਿੰਨੀਆਂ ਪਿਆਰੀਆਂ। ਭਾਜੀ ਕਾਟਨ ਦੇ ਵਿੱਚ ਵੀ ਯਾਰ ਗਲੇ ਦੇ ਮੈਂ ਕਹਿੰਦਾ ਹੈਂਡ ਵਰਕ ਕਰਾ ਦਿੱਤੇ ਆ ਤੁਸੀਂ ਬੜੇ ਪਿਆਰੇ ਪਿਆਰੇ।
ਭਾਜੀ ਆ ਗਏ, ਹੈਂਡ ਵਰਕ ਵੀ ਆ ਗਏ, ਇਹਦੇ ਵਿੱਚ ਕਾਪੀਆਂ ਵੀ ਮਿਲ ਜਾਣਗੀਆਂ, ਓਰੀਜਨਲ ਪੀਸ ਵੀ ਮਿਲ ਜਾਣਗੇ, ਬਹੁਤ ਤਰ੍ਹਾਂ ਦੀ ਆਈਟਮਾਂ ਮਿਲਣਗੀਆਂ ਜੀ ਤੁਹਾਨੂੰ।
ਇਹ ਭਾਜੀ ਜਿਸ ਤਰ੍ਹਾਂ ਡਿਜ਼ਾਈਨਿੰਗਾਂ ਵੇਖ ਰਹੇ ਆ ਕਿ ਇੱਧਰ ਬਹੁਤ ਹੀ ਕਮਾਲ ਦੇ ਆਰਟੀਕਲ ਆ ਰਹੇ ਆ, ਫਿਰ ਆਪ ਵੀ ਪੀਸ ਤਿਆਰ ਕਰਾਉਂਦੇ ਕਿਉਂਕਿ ਇਸ ਤਰ੍ਹਾਂ ਦੇ ਮਾਰਕੀਟ 'ਚ ਹੈਗੇ ਹੀ ਨਹੀਂ।
ਭਾਜੀ ਸਾਰੇ ਅਸੀਂ ਕੰਪ ਡਾਇਰੈਕਟ ਫੈਕਟਰੀ ਤੋਂ ਮਾਲ ਚੱਕੀਦਾ ਸੀ, ਕਿਸੇ ਦੁਕਾਨਦਾਰ ਤੋਂ ਨਹੀਂ ਲਈਦਾ ਮਾਲ, ਸਿੱਧਾ ਡਾਇਰੈਕਟ ਫੈਕਟਰੀ ਤੋਂ ਮਾਲ ਚੱਕੀਦਾ ਆ।
ਸੋ ਬਿਲਕੁਲ ਇੱਧਰ ਦਿਖਾਓ ਯਾਰ ਕਿ ਇੱਧਰ ਗਲੇ ਦੇ ਉੱਤੇ ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ, ਤੇ ਇਸ ਤਰ੍ਹਾਂ ਦੇ ਕਾਟਨ ਦੇ ਆਰਟੀਕਲ ਆਮ ਮਾਰਕੀਟ 'ਚ ਤੁਹਾਨੂੰ ਵੇਖਣ ਨੂੰ ਹੀ ਨਹੀਂ ਮਿਲਣੇ, ਤੇ ਭਾਜੀ ਕਹਿੰਦੇ ਆ ਬਸ ਇਹ ਵੀ ਤੁਹਾਨੂੰ ਸਾਰੇ ਇੱਕ ਨਾਲ ਇੱਕ ਫ੍ਰੀ ਦੇ ਦੇਣੇ ਆ ਜੀ।
ਜਿੱਦਾਂ ਆਹ ਹੁਣ ਟੀ-ਸ਼ਰਟ ਹੈਗੀ ਹੈ ਢਾਈ ਸੌ ਰੁਪਏ ਦੀ, ਅਸੀਂ ਦੇ ਦੇਣੀ ਸਿਰਫ ਤੇ ਸਿਰਫ ਇੱਕ ਸੌ ਪੱਚੀ ਰੁਪਏ ਦੇ ਵਿੱਚ ਜੀ।
ਭਾਜੀ ਇੱਕ ਸੌ ਪੱਚੀ ਰੁਪਏ ਟੀ-ਸ਼ਰਟ।
ਹਾਂਜੀ ਭਾਜੀ, ਇੱਕ ਸੌ ਪੱਚੀ ਰੁਪਏ ਦੇ ਵਿੱਚ ਟੀ-ਸ਼ਰਟ ਜੀ। ਦੇਖੋ ਜੀ ਕਿੰਨੀ ਸੋਹਣੀ ਟੀ-ਸ਼ਰਟ ਬਣੀ ਹੋਈ ਆ ਇੱਕ ਸੌ ਪੱਚੀ ਰੁਪਏ ਦੇ ਵਿੱਚ ਭਾਜੀ।
ਇਹ ਭਾਜੀ ਬੈਕ ਤੇ ਵੀ ਵਰਕ ਆ।
ਇਹਦੇ ਭਾਜੀ ਬੈਕ ਤੇ ਉੱਤੇ ਵੀ ਵਰਕ ਕੀਤਾ ਹੋਇਆ ਜੀ, ਬਹੁਤ ਸੋਹਣੀ ਟੀ-ਸ਼ਰਟ ਹੈ ਜੀ ਇੱਕ ਸੌ ਪੱਚੀ ਰੁਪਏ ਦੇ ਵਿੱਚ ਜੀ।
ਤੇ ਭਾਜੀ ਜਿਹੜਾ ਨੈਕਸਟ ਆਰਟੀਕਲ ਆ,
ਆਹ ਭਾਜੀ ਬਾਜ਼ਾਰ ਵਿਕਦਾ ਤਿੰਨ ਸੌ ਰੁਪਏ, ਅਸੀਂ ਦੇ ਦੇਣਾ ਸਿਰਫ ਸਿਰਫ ਡੇਢ ਸੌ ਰੁਪਏ ਦੇ ਵਿੱਚ।
ਇਹ ਭਾਜੀ ਆਰਟੀਕਲ ਮੈਂ ਕਹਿੰਦਾ ਬੜੇ ਹੀ ਪ੍ਰੀਮੀਅਮ ਲੈ ਆਏ ਜੇ ਤੁਸੀਂ ਇੱਧਰ। ਮੈਂ ਕਹਿੰਦਾ ਯਾਰ ਕਮਾਲ ਕਰਤੀ, ਕਾਲਰ ਦੇ ਵਿੱਚ ਵੀ ਆਰਟੀਕਲ ਦੇ ਦੇਣੇ ਆ ਜੀ।
ਹਾਂਜੀ ਭਾਜੀ, ਕਾਲਰ ਦੇ ਵਿੱਚ ਵੀ ਦੇ ਦੇਣੇ ਜੀ ਆਰਟੀਕਲ।
ਸੋ ਬਿਲਕੁਲ ਇੱਧਰ ਦੇਖੋ ਸਾਰੇ ਹੀ ਆਰਟੀਕਲ ਇੱਕ ਤੋਂ ਇੱਕ ਹਟ ਕੇ ਆ। ਇੱਧਰ ਦੇਖੋ ਵੈਰਾਈਟੀਆਂ ਕਿੰਨੀਆਂ ਪ੍ਰੀਮੀਅਮ ਆ। ਸੋ ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਬਹੁਤ ਹੀ ਵਾਜਬ ਰੇਟਾਂ 'ਚ। ਇੱਧਰ ਦੇਖੋ ਯਾਰ ਲਕੋਸਟੇ, ਮੈਂ ਕਹਿੰਦਾ ਕਮਾਲ ਕਰਤੀ ਆ ਭਾਜੀ ਨੇ। ਫੈਬਰਿਕ ਦੇਖੋ, ਕਲਰ ਦੇਖੋ, ਤੇ ਸਾਰੀਆਂ ਹੀ ਟੀ-ਸ਼ਰਟਾਂ ਤੁਹਾਨੂੰ ਬਹੁਤ ਹੀ ਵਾਜਬ ਰੇਟਾਂ ਦੇ ਵਿੱਚ ਮਿਲ ਜਾਣੀਆਂ। ਕੋਈ ਡੇਢ ਸੌ, ਕੋਈ ਇੱਕ ਸੌ ਪੱਚੀ, ਕੋਈ ਇੱਕ ਸੌ ਤੀਹ, ਕੋਈ ਡੇਢ ਸੌ, ਕੋਈ ਦੋ ਸੌ ਦੇ ਵਿੱਚ। ਬਹੁਤ ਹੀ ਕਮਾਲ ਦੇ ਆਰਟੀਕਲ ਭਾਜੀ, ਵੈਰਾਈਟੀ ਮੈਂ ਕਹਿੰਦਾ ਯਾਰ ਨਜ਼ਾਰਾ ਲਿਆਤਾ ਜੀ।
ਆਹ ਦੇਖੋ ਭਾਜੀ, ਟੀ-ਸ਼ਰਟ ਬਹੁਤ ਸੋਹਣੀ ਆ, ਇਹ ਤੁਹਾਨੂੰ ਮਿਲ ਜਾਣੀ ਸਾਢੇ ਤਿੰਨ ਸੌ ਰੁਪਏ ਦੇ ਵਿੱਚ।
ਸੋ ਬਿਲਕੁਲ ਇੱਧਰ ਦੇਖੋ ਯਾਰ ਸਾਢੇ ਤਿੰਨ ਸੌ।
ਭਾਜੀ ਇਹਦੇ ਵਿੱਚ ਸਾਈਜ਼ ਸਾਨੂੰ ਸਾਰੇ ਮਿਲ ਜਾਣਗੇ, M L X L double X L triple X L, ਹਰ ਤਰ੍ਹਾਂ ਦੇ ਸਾਈਜ਼ ਤੁਹਾਨੂੰ ਮਿਲ ਜਾਣਗੇ ਜੀ।
ਸੋ ਬਿਲਕੁਲ ਇਹ ਸਾਰੇ ਹੀ ਆਰਟੀਕਲ ਤੁਹਾਨੂੰ ਦਿਖਾ ਦਈਏ। ਇੱਧਰ ਦੇਖੋ ਯਾਰ ਕਿ ਇਹ ਸਾਰੇ ਲੈਣ ਵਾਸਤੇ ਤੁਹਾਨੂੰ ਆਉਣਾ ਪੈਣਾ ਵਾ ਸ਼ੁਭ ਲక్ష్ਮੀ ਇੰਪੋਰੀਅਮ ਬੰਗੇ ਸ਼ਹਿਰ ਦੇ ਵਿੱਚ।
ਇਹ ਭਾਜੀ, ਜਿਸ ਤਰ੍ਹਾਂ ਸ਼ਰਟਿੰਗ ਦੀ ਗੱਲ ਕੀਤੀ ਜਾਵੇ ਤੇ ਕਿਹੜੇ ਕਿਹੜੇ ਸਾਈਜ਼ ਮਿਲ ਜਾਣਗੇ ਤੇ ਰੇਟ ਕਿੰਨਾ ਕੁ ਮਿਲ ਜਾਊਗਾ?
ਭਾਜੀ, ਸ਼ਰਟ ਆਪਣੇ ਕੋਲ ਸ਼ੁਰੂ ਹੋਈ ਨਹੀਂ ਸਿਰਫ ਸਿਰਫ ਤਿੰਨ ਸੌ ਰੁਪਏ ਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਸਾਈਜ਼ ਆਪਣੇ ਕੋਲ ਸਾਰੇ ਚ ਵੀ ਮਿਲ ਜਾਣੇ ਆ, ਐਮ ਤੋਂ ਲੈ ਕੇ ਟ੍ਰਿਪਲ ਐਕਸਲ ਤੱਕ ਸਾਈਜ਼ ਮਿਲ ਜਾਣੇ ਆ ਜੀ ਇਹਦੇ ਵਿੱਚ।
ਤੇ ਭਾਜੀ, ਰੇਂਜ ਰੇਂਜ ਜ਼ਰੂਰ ਦੱਸੋ, ਜਿਸ ਤਰ੍ਹਾਂ ਆ ਸਾਹਮਣੇ ਰੇਟ ਲੱਗਾ ਆ
ਇਹ ਭਾਜੀ ਤਿੰਨ ਸੌ ਰੁਪਏ ਦੇ ਵਿੱਚ ਪੈਣੀ ਤੁਹਾਨੂੰ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦੇ ਵਿੱਚ।
ਇਹ ਭਾਜੀ ਤਿੰਨ ਸੌ ਦੇ ਵਿੱਚ ਆ ਵੀ ਤਿੰਨ ਸੌ?
ਹਾਂਜੀ, ਆ ਵੀ ਤਿੰਨ ਸੌ ਭਾਜੀ। ਤਿੰਨ ਸੌ ਤੋਂ ਲੈ ਕੇ ਮੇਰੇ ਕੋਲ ਚਾਰ ਪੰਜ ਸੌ ਰੁਪਏ ਤੱਕ ਦੀ ਸਾਰੀ ਰੇਂਜ ਮਿਲ ਜੂਗੀ ਜੀ।
ਸੋ ਬਿਲਕੁਲ ਆ ਆਰਟੀਕਲ ਇੱਧਰ ਵੇਖੋ, ਰੇਟ ਤੁਹਾਡੇ ਲਈ ਸਾਹਮਣੇ ਲੱਗੇ ਹੋਏ ਆ, ਜਿਸ ਤਰ੍ਹਾਂ ਦੋ ਸੌ ਨੜਿੰਨਵੇਂ ਯਾਨੀ ਕਿ ਤਿੰਨ ਸੌ ਰੁਪਏ ਦਾ ਇਹ ਆਰਟੀਕਲ ਆ। ਤੇ ਇੱਧਰ ਤੁਹਾਨੂੰ ਖੋਲ ਕੇ ਵੀ ਦਿਖਾ ਦਈਏ ਕਿ ਇੱਧਰ ਦੇਖੋ, ਆਰਟੀਕਲ ਬਹੁਤ ਹੀ ਪ੍ਰੀਮੀਅਮ ਆ ਤੇ ਇਹ ਲੈਣ ਵਾਸਤੇ ਤੁਹਾਨੂੰ ਆਉਣਾ ਪੈਣਾ ਵਾ ਬੰਗੀ ਸ਼ਹਿਰ ਦੇ ਵਿੱਚ ਸ਼ੁਭ ਲక్ష్ਮੀ ਇੰਪੋਰੀਅਮ ਤੇ।
ਭਾਜੀ, ਲੋਅਰ ਦੇ ਉੱਤੇ ਵੀ ਬਹੁਤ ਵਧੀਆ ਆਫਰ ਆਈ, ਜਿਹਦਾ ਇਹ ਬਾਜ਼ਾਰ ਵੇਚਦਾ ਤਿੰਨ ਸੌ ਸਾਢੇ ਤਿੰਨ ਸੌ ਰੁਪਏ 'ਚ, ਸਾਡੇ ਕੋਲ ਮਿਲ ਜਾਣਾ ਸਿਰਫ ਤੇ ਸਿਰਫ ਦੋ ਸੌ ਰੁਪਏ ਦੇ ਵਿੱਚ ਭਾਜੀ।
ਇਹ ਭਾਜੀ ਦੋ ਸੌ ਰੁਪਏ ਦੇ ਵਿੱਚ ਦੇ ਦੇਣਾ।
ਇਹ ਭਾਜੀ ਦੋ ਸੌ ਰੁਪਏ ਦੇ ਵਿੱਚ ਦੇ ਦੇਣਾ ਜੀ ਅਸੀਂ।
ਸੋ ਬਿਲਕੁਲ ਵੈਰਾਈਟੀ ਇਹਦੇ ਵਿੱਚ ਭਾਜੀ ਦਿਖਾਓ ਕਿੰਨੀ ਕੁ ਮਿਲੂਗੀ।
ਇਹਦੇ ਵਿੱਚ ਵੀ ਭਾਜੀ ਵੈਰਾਈਟੀ ਪੂਰੀ ਹੈਗੀ ਆਪਣੇ ਕੋਲ। ਇਹਦੇ ਵਿੱਚ ਵੀ ਸਾਈਜ਼ ਤੁਹਾਨੂੰ ਸਾਰੇ ਅਵੇਲੇਬਲ ਮਿਲਣਗੇ, M L X L double triple ਸਾਰੇ ਸਾਈਜ਼ ਮਿਲ ਜਾਣਗੇ ਤੁਹਾਨੂੰ ਜੀ।
ਸੋ ਬਿਲਕੁਲ ਇੱਧਰ ਦੇਖੋ, ਲੋਅਰ ਦੇ ਵਿੱਚ ਵੀ ਕਾਫੀ ਰੇਂਜ ਭਾਜੀ। ਭਾਜੀ, ਇਹ ਕਿੰਨੇ ਦਾ?
ਇਹ ਭਾਜੀ ਤੁਹਾਨੂੰ ਮਿਲ ਜਾਣਾ ਸਿਰਫ ਤੇ ਸਿਰਫ ਦੋ ਸੌ ਰੁਪਏ ਦੇ ਵਿੱਚ।
ਇਹ ਭਾਜੀ ਦੋ ਸੌ ਦਾ?
ਹਾਂਜੀ।
ਸੋ ਬਿਲਕੁਲ ਇੱਧਰ ਦੇਖੋ, ਸਾਰੇ ਹੀ ਆਰਟੀਕਲ, ਸਾਰੇ ਹੀ ਸਾਈਜ਼, ਸਾਰੀਆਂ ਵੈਰਾਈਟੀਆਂ ਤੁਹਾਨੂੰ ਮਿਲ ਜਾਣਗੀਆਂ ਤੇ ਰੇਂਜ ਵੀ ਇਹਦੇ ਵਿੱਚ ਹਰ ਤਰੀਕੇ ਦੀ ਤੁਹਾਨੂੰ ਮਿਲ ਜੂ।
ਆਹ ਦੇਖੋ ਭਾਜੀ, ਸਾਈਡ ਪਾਕਟ ਦੇ ਵਿੱਚ ਵੀ ਮਿਲ ਜੂਗਾ ਜੀ, ਵੀ ਬਹੁਤ ਸੋਹਣਾ ਆਰਟੀਕਲ ਹੈ ਜੀ।
ਭਾਜੀ, ਇਹ ਵੈਰਾਈਟੀਆਂ ਜਿਹੜੀਆਂ ਦਿਖਾਈਆਂ, ਆਫਰਾਂ ਦਿਖਾਈਆਂ, ਲੈਣ ਵਾਸਤੇ ਆਉਣਾ ਕਿੱਥੇ ਪੈਣਾ?
ਭਾਜੀ, ਆਣਾ ਪੈਣਾ ਸ਼ੁਭ ਲక్ష్ਮੀ ਇੰਪੋਰੀਅਮ, ਫਗਵਾੜਾ ਰੋਡ, ਬੰਗਾ। ਔਰ ਇੱਕ ਹੋਰ ਗੱਲ, ਸਾਡਾ ਸ਼ੋਰੂਮ ਹੁਣ ਸ਼ਿਫਟ ਹੋ ਰਿਹਾ ਰੇਲਵੇ ਰੋਡ ਤੇ, ਪੁਰਾਣਾ ਡਾਕਖਾਨਾ, ਆਪੋਜ਼ਿਟ ਆਫ ਜੀਓ, ਜਿਹੜਾ ਜੀਓ ਦਾ ਆਫਿਸ ਹੈਗਾ ਉਹਦੇ ਬਿਲਕੁਲ ਸਾਹਮਣੇ।